ਫੌਜਣ ਤੇ ਫੌਜੀ ਗਏ ਭਾਈ ਬਾਜ਼ਾਰ ਮੋਟਰਸਾਈਕਲ ਤੇ। ਉੱਥੇ ਜਾ ਕੇ ਹੋ ਗਿਆ ਮੋਟਰਸਾਈਕਲ ਪੈਂਚਰ। ਅੱਛਾ। ਜੇ ਮੋਟਰਸਾਈਕਲ ਪੈਂਚਰ ਹੋ ਗਿਆ, ਭਾਈ ਨੇ ਭਾਈ ਦੁਕਾਨ ਤੇ ਖੜਾ ਕੇ ਪੈਂਚਰ ਲਵਾਉਣ ਲੱਗ ਗਏ। ਅੱਛਾ। ਫੌਜੀ ਕਹਿੰਦਾ ਵੀ ਕਿੰਨੇ ਪੈਸੇ? ਭਾਈ ਕਹਿੰਦਾ ਭਾਈ 50 ਰੁਪਏ। ਅੱਛਾ। ਫੌਜਣ ਕਹਿੰਦੀ, ਹਾਏ ਵੇ ਭਾਈ, 50 ਰੁਪਏ?
ਪੈਂਚਰ ਤਾਂ ਮਾੜਾ ਜਿਹਾ।
ਪੈਂਚਰ ਤਾਂ ਮਾੜਾ ਜਿਹਾ। ਉਹ ਕਹਿੰਦਾ ਵੀ ਮਾੜਾ ਜਿਹਾ ਕਿਉਂ ਆ, ਐਡਾ ਵੱਡਾ ਪੈਂਚਰ, ਤੈਨੂੰ ਪਤਾ ਹੀ ਨਹੀਂ ਹੈਗਾ। ਨਾ ਭਾਈ, ਕਹਿੰਦੀ, ਮੈਨੂੰ ਤਾਂ ਮਾੜਾ ਜਿਹਾ ਲੱਗਿਆ। ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ,
ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ, ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ, ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ, ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ, ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ, ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ, ਐਡਾ ਪਿਆ ਪਟਾਕਾ ਨੀ ਤੂੰ ਪੈਂਚਰ ਦੱਸਦੀ।
ਇੱਥੇ ਮੋਰ ਬੋਲਦੇ, ਇੱਥੇ ਤੋਤੇ ਬੋਲਦੇ, ਮੇਰਾ ਭਾਈ ਵੀ ਸ਼ਰਾਬੀ
ਆਇਆ, ਭਾਬੋ ਕੁੰਡਾ ਖੋਲ ਦੇ। ਮੇਰਾ ਵੀਰ ਸ਼ਰਾਬੀ ਆਇਆ, ਭਾਬੋ ਕੁੰਡਾ ਖੋਲ ਦੇ।
ਮੇਰਾ ਵੀਰ ਸ਼ਰਾਬੀ ਆਇਆ, ਭਾਬੋ ਕੁੰਡਾ ਖੋਲ ਦੇ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ।
ਸੱਸ ਮੇਰੀ ਦੇ ਮੁੰਡੇ
ਨੀ ਸੁਨੱਖੀਏ, ਸੱਸ ਨੂੰਹਾਂ ਨੱਚੀਏ, ਹਾਂ ਨੀ ਸੁਨੱਖੀਏ, ਸੱਸ ਨੂੰਹਾਂ ਨੱਚੀਏ।
ਸੱਸ ਮੇਰੀ ਦੇ ਮੁੰਡੇ ਜੰਮੇ ਜੰਮੇ ਰੌਣੇ ਪਾਉਣੇ। ਸੱਸ ਮੇਰੀ ਦੇ ਮੁੰਡੇ ਜੰਮੇ ਜੰਮੇ ਰੌਣੇ ਪਾਉਣੇ। ਕਾਲੇ ਕੱਛੇ ਪਾਉਣੇ ਨੀ ਕਹਿੰਦੇ, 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 ਕਾਲੇ ਕੱਛੇ ਪਾਉਣੇ ਨੀ ਕਹਿੰਦੇ। ਧੀਆਂ ਨੂੰ ਸੁਲਾਉਂਦੇ ਨਾ ਥੱਕਦੇ, ਸਹੁਰੇ ਕਾਹਤੋਂ ਕੱਢਣ ਨਾ ਗੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ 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 ਮਾਏ ਮੇਰੀਏ। ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਦਿੱਤਾ ਪਰਦਾ, ਇੱਕ ਕੰਧ ਸਹੇੜੀ ਵੇ ਬਾਬਲਾ ਗੁਟਕੂ ਗੁਟਕੂ ਕਰਦਾ, ਇੱਕ ਕੰਧ ਸਹੇੜੀ ਵੇ ਬਾਬਲਾ ਗੁਟਕੂ ਗੁਟਕੂ ਕਰਦਾ, ਇੱਕ ਗੁਟਕੂ ਗੁਟਕੂ ਕਰਦਾ, ਇੱਕ ਕੰਧ ਸਹੇੜੀ ਵੇ ਬਾਬਲਾ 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 ਗੁਟਕੂ ਗੁਟਕੂ ਕਰਦਾ।
ਨਾਨਕਿਆਂ ਦੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕਿਆਂ ਦੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕਿਆਂ ਦੀਆਂ ਕੁੜੀਆਂ ਛੋਟੀਆਂ ਨੀ, ਉੱਤੋਂ ਮਿੱਠੀਆਂ ਦਿਲਾਂ ਦੀਆਂ ਕੋਟੀਆਂ ਨੀ, ਉੱਤੋਂ ਮਿੱਠੀਆਂ ਦਿਲਾਂ ਦੀਆਂ ਕੋਟੀਆਂ ਨੀ, ਉੱਤੋਂ ਮਿੱਠੀਆਂ ਦਿਲਾਂ ਦੀਆਂ ਕੋਟੀਆਂ।
ਹਰ ਕੋਈ ਕਹਿੰਦਾ ਸੱਸਾਂ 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 ਹੁੰਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਏ ਜੁੱਤੀ, ਨਾਲੇ ਆਪ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਐ।
ਹੱਸ ਲੋਣੀ ਕੁੜੀਓ, ਖੇਡ ਲੋਣੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ,
ਕੋਈ ਬੂਝੜ ਦਾ ਜੱਟ ਲੈ ਜਾਊਗਾ, ਕੋਈ ਬੂਝੜ ਦਾ ਜੱਟ ਲੈ ਜਾਊਗਾ,
ਕੋਈ ਬੂਝੜ ਦਾ ਜੱਟ ਲੈ ਜਾਊਗਾ।
ਭੈਣਾਂ ਭੈਣਾਂ ਦਾ ਵਿਛੋੜਾ ਪੈ ਜਾਊਗਾ,
ਭੈਣਾਂ ਭੈਣਾਂ ਦਾ ਵਿਛੋੜਾ ਪੈ ਜਾਊਗਾ, ਭੈਣਾਂ ਭੈਣਾਂ ਦਾ ਵਿਛੋੜਾ ਪੈ ਜਾਊਗਾ।